ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ 1.25 ਮੀਟਰ ਕੱਪੜੇ ਦੇ ਵਿੱਚ ਸਲਵਾਰ ਦੀ ਕਟਿੰਗ ਕਰਨਾ ਤੇ ਇਹ ਸਲਵਾਰ ਨੂੰ ਆਪਾਂ ਕਿਸ ਤਰ੍ਹਾਂ ਹੈਵੀ ਕਰ ਸਕਦੇ ਹਾਂ। ਦੇਖੋ ਜੀ, ਜੋ ਆਪਾਂ ਸ਼ਰਟ ਦੀ ਕਟਿੰਗ ਕਰੀ ਸੀਗੀ, ਉਹ ਪਹਿਲਾਂ ਕਰ ਲਈ ਆ ਵਰਕ ਵਾਲੀ ਸ਼ਰਟ ਦੀ ਕਟਿੰਗ। ਉਹ ਤੋਂ ਬਾਅਦ ਜੋ ਸਲੀਵ ਸੀਗੀਆਂ, ਉਹ ਵੀ ਵਰਕ ਵਾਲੀਆਂ ਸੀਗੀਆਂ ਲਾਸਟ ਤੇ। ਉਹ ਤੋਂ ਬਾਅਦ ਜੋ ਸਲਵਾਰ ਦੇ ਪੱਲੇ ਦਿੱਤੇ ਹੋਏ ਸੀਗੇ ਵਰਕ ਵਾਲੇ, ਤਾਂ ਉਹ ਤੋਂ ਬਾਅਦ ਜੋ ਆਪਣੇ ਕੋਲ ਕੱਪੜਾ ਬਚਿਆ, ਉਹ ਟੋਟਲ 44 ਇੰਚ ਹੀ ਕੱਪੜਾ ਬਚਿਆ, ਪਰ ਕਸਟਮਰ ਨੂੰ ਸਲਵਾਰ ਇਹਦੇ ਨਾਲੋਂ ਥੋੜੀ ਜਿਹੀ ਹੈਵੀ ਚਾਹੀਦੀ ਆ। ਇਸ ਦਾ ਤੁਹਾਨੂੰ ਇੱਕ ਬਹੁਤ ਵਧੀਆ ਢੰਗ ਦੱਸਦੇ ਹਾਂ ਵੀ ਆਪਾਂ ਇਸ ਨੂੰ ਕਿਸ ਢੰਗ ਨਾਲ ਹੈਵੀ ਕਰ ਸਕਦੇ ਹਾਂ। ਜੋ ਉਹਨਾਂ ਦੇ ਪੱਲਿਆਂ ਦੀ ਲੰਬਾਈ ਆ ਜੀ, ਉਹ 32.5 ਇੰਚ ਆ, ਤਾਂ ਆਪਾਂ 32.5 ਇੰਚ ਤੇ ਇੱਕ ਮਾਰਕ ਕਰ ਲੈਂਦੇ ਆ। ਮੂਹਰੀ ਜੋ ਮੈਂ ਪੱਲਿਆਂ ਦੇ ਵਿੱਚ ਲਈ ਆ ਜੀ, ਉਹ 7.5 ਇੰਚ ਲਈ ਆ। ਇਹਦੇ ਵਿੱਚ ਵੀ ਥੋੜਾ ਕੱਪੜਾ ਜ਼ਿਆਦਾ ਲਿਆ ਕਿ ਸਲਵਾਰ ਥੋੜੀ ਹੈਵੀ ਹੋ ਜਾਵੇ, ਨਹੀਂ ਆਪਾਂ 6.5 ਇੰਚ ਵੀ ਲੈ ਸਕਦੇ ਸੀਗੇ ਪੱਲੇ। ਮੈਂ 7.5 ਇੰਚ ਲਏ ਨੇ, ਤਾਂ ਆਪਾਂ 1 ਇੰਚ ਮੂਹਰੀ ਲਈ ਕੁੰਦਿਆਂ ਦੇ ਵਿੱਚ ਲਵਾਂਗੇ ਉਰੇ। ਉਹ ਤੋਂ ਬਾਅਦ ਹੁਣ ਤੁਹਾਨੂੰ ਢੰਗ ਦੱਸਦੇ ਆ ਵੀ ਇਹਨੂੰ ਹੈਵੀ ਕਿਸ ਤਰ੍ਹਾਂ ਕਰ ਸਕਦੇ ਆ। ਇਧਰਲੇ ਪਾਸੇ ਆਹ ਕਾਰਨਰ ਦੇ ਉੱਤੇ ਦੇਖੋ ਜੀ, ਇਧਰਲੇ ਪਾਸੇ ਆਪਾਂ ਦੇਖ ਲੈਣਾ ਕਿ ਆਪਾਂ ਕਿੰਨਾ ਆਸਣ ਰੱਖਣਾ ਹੈ। ਆਪਾਂ ਇੱਥੇ 16 ਇੰਚ ਆਸਣ ਰੱਖਦੇ ਆ ਮਿਆਨੀਆਂ ਵਾਸਤੇ। 1 ਇੰਚ ਦਾ ਮਾਰਕ ਆਪਾਂ ਉਰੇ ਕਰਦੇ ਆ। ਇਹ ਦੋਨਾਂ ਨਿਸ਼ਾਨਾਂ ਨੂੰ ਆਪਾਂ ਆਪਸ 'ਚ ਰਲਾ ਲਾਂਗੇ। ਹਾਂਜੀ, ਹੁਣ ਦੇਖੋ ਜੋ ਆਹ ਵਾਲੇ ਆਪਣੇ ਕੁੰਦੇ ਬਚੇ ਨੇ, ਇਹ ਵਾਲੇ ਆਪਣੇ ਸਿਰਫ 27.5 ਇੰਚ ਨੇ। ਜੋ ਆਹ ਵਾਲੇ ਕੁੰਦੇ ਨੇ ਆਪਣੇ, ਇਹ 32.5 ਇੰਚ ਨੇ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦੱਸਦੇ ਹਾਂ ਵੀ ਇਹ ਕਿਸ ਤਰ੍ਹਾਂ ਹੈਵੀ ਹੋ ਸਕਦੀ ਹੈ ਸਲਵਾਰ। ਹਾਂਜੀ, ਆ ਦੇਖੋ ਜੀ, ਇਸ ਤਰ੍ਹਾਂ ਕੁਝ ਜੋ ਆਹ ਕੱਪੜਾ ਆਪਣਾ ਘਟਿਆ ਹੈ, ਇਹ ਮੂਹਰਲੇ ਆਪਣੇ ਜੋ ਵਲ ਪਾਵਾਂਗੇ, ਉਹਦੇ ਵਿੱਚ ਇਹ ਜੋੜ ਆ ਜਾਊਗਾ। ਇੱਥੇ ਆਪਾਂ ਹੁਣ ਡਬਲ ਜੋੜ ਪਾਵਾਂਗੇ ਆਹ ਵਾਲੇ ਕੱਪੜੇ ਦੇ ਵਿੱਚ। ਇਹ ਜੋ ਕੱਪੜਾ ਸੀਗਾ ਆਪਣੇ ਕੋਲ ਉਹ ਵਾਲਾ, ਆ ਜੋ ਸ਼ਰਟ ਦੇ ਜੋ ਮੂਹਰਲੇ ਆਪਣਾ ਪੱਲੇ ਲਾਹੇ ਸੀਗੇ, ਉਹਨਾਂ ਨਾਲੋਂ ਵਾਧੂ ਕੱਪੜਾ ਆਪਣੇ ਕੋਲ ਬਚ ਗਿਆ ਸੀ। ਦੇਖੋ, ਕਿਉਂਕਿ ਜੋ ਸ਼ਰਟ ਦੇ ਦੋਨੇ ਪਾਸਿਓਂ ਕੱਪੜਾ ਲਿਆ ਉਹ ਆਪਣੇ ਕਿਸੇ ਕੰਮ ਨਹੀਂ ਸੀਗਾ। ਉਹਨਾਂ ਦੇ ਵਿੱਚੋਂ ਜੋ ਇਹ ਪੀਸ ਲਿਆ ਸੀਗਾ, ਇਹਦੀਆਂ ਆਪਾਂ ਮਿਆਨੀਆਂ ਪਾ ਦਾਂਗੇ ਉਰੇ। ਦੇਖੋ ਜੀ, ਆਸਣ ਆਪਾਂ ਇੱਥੇ 10 ਇੰਚ ਦਾ ਮਾਰਕ ਕਰ ਲੈਣਾ ਹੈ। ਆ ਜੋ ਦੇਖੋ ਜੀ, ਆਪਣੀ ਸਲਵਾਰ ਦੀਆਂ ਮਿਆਨੀਆਂ ਨੇ, ਇੰਨਾ ਕੱਪੜਾ ਦੇਖੋ ਆਪਣੀ ਸਲਵਾਰ ਦੇ ਵਿੱਚ ਹੋਰ ਐਡ ਹੋ ਗਿਆ। ਇੱਕ ਆਹ ਵਾਲਾ ਆਪਣੇ ਕੋਲ ਐਕਸਟਰਾ ਪੀਸ ਪਿਆ ਕੱਪੜੇ ਦਾ, ਇਹ ਆਪਾਂ ਇੱਥੇ ਜੋੜ ਪਾਵਾਂਗੇ ਜੀ।
ਕਟਿੰਗ ਕਰ ਲਏ ਨੇ। ਆ ਜੋ ਫਰੰਟ ਵਾਲੇ ਆਪਣੇ ਕੁੰਦੇ ਨੇ, ਆਪਾਂ ਇਹਨਾਂ ਦੇ ਨਾਲ ਆਹ ਵਾਲੇ ਜੋੜ ਪਾਉਨੇ ਆ ਤੇ ਉਸ ਤੋਂ ਬਾਅਦ ਮਿਆਨੀਆਂ ਪਾਉਨੇ ਆ। ਹਾਂਜੀ, ਤੁਹਾਨੂੰ ਮਸ਼ੀਨ ਤੇ ਦੱਸਦੇ ਆ ਇਸ ਦੇ ਜੋੜ ਕਿਵੇਂ ਪੈਂਦੇ ਨੇ। ਹਾਂਜੀ, ਜੋ ਆਹ ਵਾਲੇ ਜੋੜ ਨੇ ਆਪਾਂ ਦੇਖੋ, ਇਹ ਸਿੱਧਾ ਹੈ ਆਪਣਾ ਕੁੰਦਾ ਤੇ ਇਹਦੇ ਉੱਪਰ ਹੀ ਆਪਾਂ ਸਿੱਧਾ ਕੱਪੜਾ ਰੱਖ ਕੇ ਇਹਨੂੰ ਜੋੜ ਪਾ ਲੈਣਾ ਦੋਨੇ ਕੁੰਦਿਆਂ ਨੂੰ।
ਲਾਈਨਿੰਗ ਵਾਲਾ ਕੱਪੜਾ ਇੱਧਰ।
ਹਾਂਜੀ, ਆ ਜੋੜ ਜੋ ਆਪਾਂ ਪਾ ਲਏ ਨੇ ਦੇਖੋ ਕੁੰਦਿਆਂ ਦੇ ਵਿੱਚ, ਜੋ ਇਹ ਦੋਨੋਂ ਕੁੰਦੇ ਨੇ ਫਰੰਟ ਵਾਲੇ ਨੇ, ਬੈਕ ਵਾਲਿਆਂ ਤੇ ਆਪ ਕੋਈ ਵੀ ਆਪਣੇ ਜੋੜ ਨਹੀਂ ਪਾਏ ਆਪਾਂ। ਜੋ ਫਰੰਟ ਵਾਲੇ ਸੀਗੇ ਇਹਨਾਂ ਦੇ ਵਿੱਚ ਆਪਾਂ ਜੋੜ ਪਾ ਲਿਆ ਏ। ਤੇ ਆਹ ਵਾਲੀਆਂ ਆਪਣੀਆਂ ਮਿਆਨੀਆਂ ਨੇ, ਹੁਣ ਆਪਾਂ ਇੱਥੇ ਮਿਆਨੀਆਂ ਪਾਵਾਂਗੇ ਸਲਵਾਰ ਦੇ ਵਿੱਚ। ਜੀ ਆ ਜੋੜ ਪੈ ਗਏ ਨੇ ਤੇ ਮਿਆਨੀਆਂ ਵੀ ਆਪਾਂ ਪਾ ਲਈਆਂ ਨੇ। ਸੈਂਟਰ ਦੇ ਵਿੱਚ ਦੇਖੋ ਮੈਂ ਜੋ ਮਿਆਨੀਆਂ ਨੇ ਕਟਿੰਗ ਨਹੀਂ ਕਰੀਆਂ ਹੈਗੀਆਂ, ਆਪਾਂ ਇਸੇ ਤਰ੍ਹਾਂ ਹੀ ਹੁਣ ਇਹਦੇ ਉੱਤੇ ਵਲ ਪਾ ਲੈਣੇ ਨੇ। ਦੇਖੋ ਆ ਜੋ ਮਿਆਨੀਆਂ ਨੇ ਇਹ ਵੀ ਆਪਾਂ ਦੇਖੋ ਜੀ ਵਲ ਪਾ ਕੇ ਇਸ ਤਰ੍ਹਾਂ ਆਪਣੇ ਲੁਕੋ ਦੇਣੀਆਂ ਨੇ ਇਹ ਵਾਲੀਆਂ, ਇਹ ਵਾਲੀ ਸਿਲਾਈ ਆਪਣੀ ਲੁਕ ਜੂਗੀ ਇਹਦੇ ਨਾਲ। ਤੇ ਜੋ ਫਰੰਟ ਫਰੰਟ ਦੇ ਉੱਪਰ ਵਲ ਨੇ ਉਹ ਆਪਣੇ ਇਸ ਢੰਗ ਨਾਲ ਆ ਜਾਣਗੇ। ਹਾਂਜੀ, ਇਹ ਜੋੜ ਫਰੰਟ ਦੇ ਉੱਪਰ ਆ ਜਾਂਦਾ ਏ ਤੇ ਇਹਦਾ ਪਤਾ ਵੀ ਨਹੀਂ ਲੱਗਦਾ ਹੈਗਾ। ਤੇ ਇਸ ਨਾਲ ਜੋ ਆਪਣੀ ਸਲਵਾਰ ਆ ਪਹਿਲਾਂ ਨਾਲੋਂ ਥੋੜੀ ਹੈਵੀ ਹੋ ਗਈ ਆ। ਓਕੇ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.